ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਝੋਨੇ ਸਾਰੇ ਪੰਜਾਬ ਦੇ ਵਿੱਚ ਪੱਕਣੇ ਸ਼ੁਰੂ ਹੋ ਗਏ ਹੈ ਤੇ ਪੱਕ ਵੀ ਰਹੇ ਹੈ। ਜਿਹੜੀ ਸ਼ੋਰਟ ਟਾਈਮ ਵਾਲੀ ਵੈਰਾਈਟੀ ਹੈ, ਯਾਨੀ ਕਿ ਘੱਟ ਸਮੇਂ ਵਾਲੀ ਵੈਰਾਈਟੀ ਹੈ, ਉਹ ਉਹਨਾਂ ਦੀ ਵਾਢੀ ਸ਼ੁਰੂ ਹੋ ਵੀ ਗਈ ਹੈ ਤੇ ਜਿਹੜੀਆਂ ਲੰਬੇ ਸਮੇਂ ਵਾਲੀ ਆ ਵੈਰਾਈਟੀ ਹੈ, ਉਹ ਪੱਕਣੀਆਂ ਸ਼ੁਰੂ ਹੋ ਗਈਆਂ ਨੇ। ਤੇ ਹੁਣ ਜਿਹੜੀ ਇੱਕ ਦੋ ਸਮੱਸਿਆ ਇਸ ਵਾਰ ਆਪਾਂ ਨੂੰ ਝੋਨੇ ਨੂੰ ਵੇਚਣ ਦੇ ਵਿੱਚ ਆ ਸਕਦੀ ਹੈ, ਉਹ ਕਿਹੜੀਆਂ ਸਮੱਸਿਆਵਾਂ ਨੇ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਨਾਲ ਵੀ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਹੁਣ ਪਹਿਲੇ ਨੰਬਰ ਤੇ ਜੀ ਜਿਹੜੀ ਸਮੱਸਿਆ ਆ ਸਕਦੀ ਹੈ, ਉਹ ਹੈਗੀ ਹੈ ਜੀ, ਹੁਣ ਜਿਹੜਾ ਸੈਲਰ ਵਾਲਿਆਂ ਕੋਲ ਮਾਲ ਪਿਆ ਏ, ਪਿਛਲੇ ਸਾਲ ਵਾਲਾ ਯਾਨੀ ਕਿ ਸਟਾਕ ਪਿਆ ਏ, ਉਹ ਹਜੇ ਤੱਕ ਚੁੱਕਿਆ ਨਹੀਂ ਗਿਆ ਏ। ਯਾਨੀ ਕਿ ਦੇਖ ਲਓ, ਪਿਛਲੇ ਸਾਲ ਵਾਲਾ ਝੋਨਾ ਹਜੇ ਤੱਕ ਗੋਦਾਮ ਭਰੇ ਪਏ ਨੇ, ਬਹੁਤ ਜ਼ਿਆਦਾ ਝੋਨਾ ਪਿਆ, ਯਾਨੀ ਕਿ ਬਹੁਤ ਘੱਟ ਪਿਛਲੇ ਸਾਲ ਵਾਲਾ ਝੋਨਾ ਸਰਕਾਰ ਨੇ ਚੱਕਿਆ ਏ। ਤੇ ਹੁਣ ਜਿਹੜੇ ਆਪਣੇ ਪੰਜਾਬ ਦੀ ਸਰਕਾਰ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੈ ਵੀ ਪੰਜਾਬ ਦੇ ਵਿੱਚ ਹੁਣ ਮੰਡੀਆਂ ਦੇ ਵਿੱਚ ਝੋਨਾ ਆਉਣਾ ਸ਼ੁਰੂ ਹੋ ਗਿਆ ਏ, ਤੇ ਉਹਨਾਂ ਨੇ ਕਿਹਾ ਹੈ ਵੀ ਕੇਂਦਰ ਸਰਕਾਰ ਨੂੰ ਵੀ ਜਿਹੜਾ ਪੁਰਾਣਾ ਸਟਾਕ ਪਿਆ ਏ, ਉਹ ਵੀ ਉਹ ਚੁੱਕਿਆ ਜਾਵੇ। ਤੇ ਬਾਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਵੀ ਕਿਆ ਬਣਦਾ ਏ, ਵੀ ਜਿਹੜਾ ਪੁਰਾਣਾ ਮਾਲ ਹੈ ਉਹ ਚੱਕਿਆ ਜਾਂਦਾ ਹੈ ਕਿ ਨਹੀਂ। ਜੇ ਹੁਣ ਮੰਨ ਕੇ ਚੱਲੋ ਉਹ ਪੁਰਾਣਾ ਸਟਾਕ ਦੀ ਚੱਕਿਆ ਕਿਉਂ ਨਹੀਂ ਗਿਆ, ਉਹ ਇਸ ਕਰਕੇ ਨਹੀਂ ਚੱਕਿਆ ਗਿਆ, ਆਪਾਂ ਕਹਿ ਸਕਦੇ ਵੀ ਲੋੜ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਉਹ ਚੀਜ਼ ਤਾਂ ਖੜ੍ਹਦੀ ਨਹੀਂ ਕਦੇ ਵੀ। ਤੇ ਉਹ ਜਿਹੜਾ ਪਿਆ ਏ ਹਜੇ ਤੱਕ, ਤਾਂ ਉਹਨਾਂ ਨੂੰ ਲੋੜ ਘੱਟ ਹੋਣੀ ਹੈ। ਤੇ ਹੁਣ ਨਵਾਂ ਝੋਨਾ ਆਉਣਾ ਸ਼ੁਰੂ ਹੋ ਗਿਆ ਏ। ਜੇ ਹੁਣ ਪੁਰਾਣਾ ਝੋਨਾ ਨਹੀਂ ਚੱਕਿਆ ਜਾਂਦਾ, ਤਾਂ ਹੁਣ ਸੈਲਰਾਂ ਵਾਲੇ ਵੀ ਕਹਿ ਰਹੇ ਆ ਵੀ ਸਾਡੇ ਕੋਲ ਜਗ੍ਹਾ ਹੈ ਨਹੀਂ। ਤਾਂ ਹੁਣ ਜਿਹੜਾ ਆਪਣਾ ਦੇਖ ਲਓ ਕਿੰਨਾ ਝੋਨਾ ਸਾਰਾ ਜਾਣਾ ਏ, ਤਾਂ ਉਹਨਾਂ ਨੂੰ ਉਹ ਕਿੱਥੇ ਰੱਖਣਗੇ? ਇਸ ਕਰਕੇ ਇਹ ਸਮੱਸਿਆ ਇਸ ਵਾਰ ਆ ਰਹੀ ਹੈ। ਤੇ ਜਿਹੜੀ ਦੂਜੀ ਸਮੱਸਿਆ ਹੈ ਜੀ, ਉਹ ਆੜ੍ਹਤੀਆਂ ਨੂੰ ਲੈ ਕੇ ਹੈ। ਹੁਣ ਜਿਹੜਾ ਆੜ੍ਹਤੀਆਂ ਨੂੰ ਇਹ ਕਮਿਸ਼ਨ ਦਿੰਦੇ ਤੇ ਉਹ ਦਿੰਦੇ ਤੇ ਜੀ ਢਾਈ ਪਰਸੈਂਟ, ਤੇ ਉਹ ਇਹਨਾਂ ਨੇ ਹੁਣ ਘਟਾ ਦਿੱਤਾ ਹੈ ਤੇ ਆੜ੍ਹਤੀਆਂ ਨੂੰ ਹੁਣ ਦੋ ਪਰਸੈਂਟ ਦੇ ਹਿਸਾਬ ਨਾਲ ਕਮਿਸ਼ਨ ਕਰ ਦਿੱਤਾ ਹੈ। ਤੇ ਹੁਣ ਆੜ੍ਹਤੀਆਂ ਨੂੰ ਤਾਂ ਐਵੇਂ ਤਾਂ ਵੀ ਤੁਸੀਂ ਸਾਡਾ ਕਮਿਸ਼ਨ ਵਧਾਓਗੇ, ਪਰ ਸਗੋਂ ਅੱਧਾ ਪਰਸੈਂਟ ਕਮਿਸ਼ਨ ਘੱਟ ਗਿਆ ਹੈ। ਤਾਂ ਹੁਣ ਇਹ ਮੁੱਦੇ ਦੇ ਉੱਤੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆੜ੍ਹਤੀ ਨੇ ਉਹ ਵੀ ਹੜਤਾਲ 'ਤੇ ਜਾ ਸਕਦੇ ਆ। ਇਸ ਕਰਕੇ ਜਿਹੜਾ ਦੋ ਹਜ਼ਾਰ ਚੌਵੀ season ਹੈ ਝੋਨੇ ਦਾ, ਇਹਦੇ ਵਿੱਚ ਹੁਣ ਸਮੱਸਿਆਵਾਂ ਬਹੁਤ ਨੇ।
ਹਜੇ ਆਪਾਂ ਕਹਿ ਕੁਛ ਨਹੀਂ ਸਕਦੇ। ਉੱਪਰ ਤੋਂ ਡੀ ਏ ਪੀ ਦੀ ਸਮੱਸਿਆ ਹੈ, ਡੀ ਏ ਪੀ ਮਿਲ ਨਹੀਂ ਰਿਹਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੁਛ ਕਹਿ ਨਹੀਂ ਸਕਦੇ ਵੀ ਇਸ ਵਾਰ ਆਪਾਂ ਨੂੰ ਕਿਆ ਕਿਆ ਦੇਖਣਾ ਪਊਗਾ। ਇਸ ਕਰਕੇ ਹੁਣ ਆਪਾਂ ਕਰਨਾ ਕੀ ਹੈ, ਝੋਨਿਆਂ ਨੂੰ ਜਿਹੜੇ ਆਪਾਂ ਵਢਾਈ ਕਰਨੀ ਆ ਤਾਂ ਉਹਨਾਂ ਨੂੰ ਸੁੱਕੇ ਵੱਢੋ ਮੇਰੇ ਵੀਰੋ, ਕਿਉਂਕਿ ਜੇ ਕੋਈ ਵੀ ਚੱਕਰ ਪੈਂਦਾ ਹੈ ਜਾਂ ਹੜਤਾਲ ਹੁੰਦੀ ਹੈ ਤਾਂ ਐਵੇਂ ਹੋ ਸਕੇ ਵੀ ਆਪਾਂ ਹਫ਼ਤਾ ਟਰਾਲੀ ਨੂੰ ਖੜ੍ਹਾ ਸਕੀਏ। ਜੇ ਆਪਾਂ ਗਿੱਲਾ ਝੋਨੇ ਦੀ ਵਾਢੀ ਕਰੂਗੇ ਤਾਂ ਉਹ ਗਮ ਜਾਂਦਾ ਹੈ ਟਰਾਲੀ ਦੇ ਵਿੱਚ, ਤਾਂ ਆਪਾਂ ਉਹਨੂੰ ਰੱਖ ਨਹੀਂ ਸਕਦੇ। ਇਸ ਕਰਕੇ ਸੁੱਕੇ ਝੋਨੇ ਦੀ ਵਾਢੀ ਕਰੋ ਤਾਂ ਕਿ ਜੇ ਕੋਈ ਵੀ ਸਮੱਸਿਆ ਆਉਂਦੀ ਆਪਾਂ ਉਹਦਾ ਸਾਹਮਣਾ ਕਰ ਸਕੀਏ, ਯਾਨੀ ਕਿ ਆਪਾਂ ਰੱਖ ਸਕੀਏ ਘਰ। ਇਸ ਕਰਕੇ ਇਹਨਾਂ ਗੱਲਾਂ 'ਤੇ ਗੌਰ ਕਰਿਓ ਅਤੇ ਬਾਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਪਡੇਟ ਆਉਂਦੀ ਆਪਾਂ ਤੁਹਾਨੂੰ ਉਹ ਵੀ ਦੱਸੂਗੇ। ਯਾਨੀ ਕਿ ਇਹਨਾਂ ਗੱਲਾਂ ਦਾ ਹੁਣ ਅਸਰ ਸਾਰਾ ਜ਼ਿਮੀਂਦਾਰ 'ਤੇ ਪੈਂਦਾ ਹੈ। ਹੁਣ ਆਪਣੀ ਪੱਕੀ ਫਸਲ ਨੂੰ ਆਪਾਂ ਖੇਤ ਦੇ ਵਿੱਚ ਵੀ ਖੜ੍ਹਾ ਨਹੀਂ ਸਕਦੇ। ਆਪਾਂ ਛੇ ਮਹੀਨੇ ਉੱਪਰ ਤੋਂ ਮੌਸਮ ਮਿੰਟ ਦੇ ਵਿੱਚ ਖਰਾਬ ਹੋ ਜਾਂਦਾ ਹੈ। ਇਸ ਕਰਕੇ ਰਗੜਿਆ ਤਾਂ ਜ਼ਿਮੀਂਦਾਰ ਜਾਂਦਾ ਹੈ ਹਰੇਕ ਕੰਮ ਦੇ ਵਿੱਚ। ਹੁਣ ਹੋਣਾ ਕੀ ਹੈ, ਜਦੋਂ ਹੜਤਾਲ ਹੋਊਗੀ ਜ਼ਿਮੀਂਦਾਰ ਨੇ ਕੀ ਹੈ ਸੜਕਾਂ 'ਤੇ ਰੁਲਣਾ ਹੈ, ਮੰਡੀਆਂ ਦੇ ਬਾਹਰ। ਇਸ ਕਰਕੇ ਇਹਨਾਂ ਗੱਲਾਂ ਦਾ ਕੋਈ ਬਹੁਤ ਮਾੜੇ ਨਤੀਜੇ ਹੈ। ਹੁਣ ਆਪਾਂ ਕਰ ਵੀ ਕੁਛ ਨਹੀਂ ਸਕਦੇ, ਆਪਾਂ ਵੀ ਜੀ ਅਸੀਂ ਵੀ ਜ਼ਿਮੀਂਦਾਰ ਭਰਾ ਏ ਅਤੇ ਹੁਣ ਚੱਲਣਾ ਤਾਂ ਹੁਣ ਇੱਕ ਨਹੀਂ ਪੈਂਦਾ ਏ। ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਅਤੇ ਫਿਰ ਮਿਲਦੇ ਆ ਹੋਰ ਵੀਡੀਓ ਦੇ ਵਿੱਚ।